ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਵਾਇਤੀ ਅਤੇ ਅਲੌਕਿਕ ਨਗਰ ਕੀਰਤਨ ਸਜਾਇਆ ਜਾ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਦਰ
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਨਗਰ ਕੀਰਤਨ ਲੰਘਣ ਤੇ ਆਏ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਨਿਕਲਿਆ ਜਾਂਦਾ ਵਾ। ਤੋ ਹੁਣ ਤੁਸੀਂ ਵੇਖਣ ਦੇ ਗੱਤਕੇ ਅਖਾੜੇ ਜਿਹੜੇ ਆ ਜੌਹਰ ਵਿਖਾਉਂਦੇ ਆਪਣੇ। ਸੋ ਤੁਸੀਂ ਇੱਧਰ ਵਿਖਾ ਸਕਦੇ ਜੇ ਜਿਵੇਂ ਖੇਡਦੇ ਪਏ ਆ। ਤੇ ਅੱਜ ਇਹ ਜਿਹੜਾ ਗੁਰਪੁਰਬ ਆ, ਪਾਕਿਸਤਾਨ ਵੀ ਮਨਾਇਆ ਜਾਂਦਾ ਵਾ।
ਮੈਂ ਆਹੀ ਮੈਸੇਜ ਦੇਣਾ ਚਾਹੂੰਗਾ ਕਿ ਜਿੰਨੇ ਮੇਰੇ ਵੀਰ ਭਰਾ ਵੇਖਣ ਡਏ ਆ, ਸੋ ਸਿੱਖ ਸਜੋ ਮੇਰੇ ਵੀਰ ਭਰਾ, ਦਮਾਲੇ ਬੰਨੋ, ਗੁਰੂ ਵਾਲੇ ਬਣੀਏ ਅਸੀਂ। ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ, ਉਹਦੇ ਸਬੰਧ ਵਿੱਚ ਨਗਰ ਕੀਰਤਨ ਨਿਕਲ ਰਿਹਾ, ਜੋ ਅਕਾਲ ਤਖਤ ਤੋਂ ਚੱਲ ਕੇ ਅਕਾਲ ਤਖਤ ਦੀ ਆ ਕੇ ਇੱਥੇ ਸਮਾਪਤ ਹੋਣਾ। ਇੱਥੇ ਆਣ ਕੇ ਆਨੰਦ ਮਿਲਦਾ, ਸਿਮਰਨ ਦੀ ਦਾਤ ਮਿਲਦੀ ਹੈ, ਸਭ ਕੁਝ। ਸੰਗਤਾਂ ਨੂੰ ਇਹ ਮੈਸੇਜ ਵੀ ਇਹ ਤੋਂ ਉੱਤੇ ਹੋਰ ਕੋਈ ਸਥਾਨ ਨਹੀਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਇਹ ਨਗਰ ਕੀਰਤਨ ਅੱਜ ਨਿਕਲਿਆ, ਬੜੀ ਧੂਮ-ਧਾਮ ਨਾਲ ਨਿਕਲਿਆ ਜੀ। ਅਸੀਂ ਵੀ ਅੱਜ ਨਤਮਸਤਕ ਹੋਣ ਵਾਸਤੇ ਗੁਰਦੁਆਰਾ ਸਾਹਿਬ ਆਏ ਹਾਂ। ਬੜੀ ਰੌਣਕ ਲੱਗੀ, ਗੁਰੂ ਦੀਆਂ ਬਹੁਤ ਰੌਣਕਾਂ ਨੇ, ਗੁਰੂ ਮਹਾਰਾਜ ਦੀ ਬਹੁਤ ਚੜ੍ਹਦੀ ਕਲਾ ਹੋਈ ਆ। ਪਵਿੱਤਰ ਨਾਮ ਦਾਨ ਬਖਸ਼ੋ। ਸੰਗਤਾਂ ਨੂੰ ਮੈਸੇਜ ਇਹ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਗੁਰੂ ਦੇ ਦਰਸ਼ਨ ਕਰੋ ਤੇ ਸੰਗਤਾਂ ਨਾਲ ਜੁੜ ਕੇ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਚੜ੍ਹਦੀ ਕਲਾ ਹੋਈ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।